ਮੈਂ ਕਰਮਜੀਤ ਕੌਰ, ਪੰਜਾਬੀ ਮਿਸਟਰਸ, ਸਰਕਾਰੀ ਐਮੀਨੈਂਸ ਸਕੂਲ ਛੇਹਰਟਾ। ਪਿਛਲੇ ਪੰਦਰਾਂ ਸਾਲ ਤੋਂ ਮੈਂ ਇੱਥੇ ਪੰਜਾਬੀ ਮਾਂ ਬੋਲੀ ਦਾ ਵਿਸ਼ਾ ਪੜ੍ਹਾ ਰਹੀ ਹਾਂ ਅਤੇ ਅਸੀਂ ਬਹੁਤ ਧੰਨਵਾਦੀ ਹਾਂ ਪੰਜਾਬ ਗੌਰਮੈਂਟ ਦੇ, ਸਪੈਸ਼ਲ ਸਾਡੇ ਮਾਨਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਅਤੇ ਸੀ ਐਮ ਸ਼੍ਰੀ ਭਗਵੰਤ ਸਿੰਘ ਜੀ ਮਾਨ ਦਾ। ਸਾਡਾ ਪੰਜਾਬ ਦੇ ਵਿੱਚ ਪਹਿਲਾ ਐਮੀਨੈਂਸ ਸਕੂਲ ਆ ਜਿੱਥੇ ਪੰਜਾਬੀ ਲੈਬ ਨੂੰ ਪੂਰਾ ਕਮਰਾ ਜਿਹੜਾ ਉਹ ਡੈਡੀਕੇਟ ਕੀਤਾ ਹੋਇਆ ਹੈ। ਇਹਦੇ ਵਿੱਚ ਅਸੀਂ ਪੰਜਾਬੀ ਸੱਭਿਆਚਾਰ ਦੀ ਹਰ ਇੱਕ ਵੰਨਗੀ ਨੂੰ ਸ਼ਾਮਲ ਕੀਤਾ ਹੈ ਤਾਂ ਕਿ ਬੱਚੇ ਜਿਹੜੇ ਆ ਉਹ ਵੇਖ ਕੇ ਸਿੱਖਣ, ਬੱਚੇ ਵੇਖਣ, ਉਹਨੂੰ ਸਮਝਣ। ਇਹਦੇ ਵਿੱਚ ਸਾਡੇ ਪੰਜਾਬ ਦਾ ਇਤਿਹਾਸ, ਮੇਲੇ, ਰੀਤੀ ਰਿਵਾਜ, ਰਹਿਣ ਸਹਿਣ, ਖਾਣ ਪੀਣ, ਸਭ ਉੱਥੋਂ ਦੀਆਂ ਸਾਡੀਆਂ ਰਵਾਇਤੀ ਖੇਡਾਂ, ਇਹਨਾਂ ਬਾਰੇ ਸਾਰੀ ਜਾਣਕਾਰੀ ਦਿੱਤੀ ਆ। ਪੰਜਾਬੀ ਵਿਆਕਰਨ, ਇਹਦੇ ਵਿੱਚ ਡਿਟੇਲ ਨਾਲ ਜਾਣਕਾਰੀ ਜਿਹੜੀ ਆ ਉਹ ਬੱਚਿਆਂ ਨੂੰ ਅਸੀਂ ਵਿਖਾ ਕੇ ਸਮਝਾਉਂਦੇ ਹਾਂ ਤਾਂ ਕਿ ਬੱਚੇ ਵੇਖ ਕੇ ਕਿਰਿਆਵਾਂ ਕਰਦਿਆਂ ਕਰਦਿਆਂ ਸਮਝਣ। ਸਾਡੇ ਜਿਵੇਂ ਰਵਾਇਤੀ ਗਹਿਣੇ ਉਹ ਸਾ- ਅਸੀਂ ਸਾਹਮਣੇ ਲਗਾਏ ਹੋਏ ਆ, ਰਵਾਇਤੀ ਗਹਿਣੇ ਅਤੇ ਕਿਹੜੇ ਭਾਂਡਿਆਂ ਦੇ ਵਿੱਚ ਜਿਹੜੇ ਆ ਉਹ ਖਾਣਾ ਬਣਾਉਂਦੇ ਸੀ, ਸਾਡੇ ਮਨੋਰੰਜਨ ਦੇ ਸਾਧਨ ਕੀ ਸੀ, ਉਹ ਵੀ ਅਸੀਂ ਲਗਾਏ ਹੋਏ ਆ, ਜਿਹੜੇ ਕਿ ਬੱਚੇ ਆਉਂਦੇ ਆ, ਵੇਖਦੇ ਆ ਅਤੇ ਉਹ ਹਰ ਇੱਕ ਚੀਜ਼ ਨਾਲ, ਹਰ ਇੱਕ ਵੰਨਗੀ ਨਾਲ ਜਿਹੜਾ ਉਹ ਜਾਣੂ ਹੁੰਦੇ ਆ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਇਹ ਸਾਨੂੰ ਮੌਕਾ ਮਿਲਿਆ, ਉਹਨਾਂ ਨੇ ਇਹ ਉਪਰਾਲਾ ਕੀਤਾ, ਸਕੂਲ ਆਫ ਐਮੀਨੈਂਸ ਬਣਾਇਆ ਪੰਜਾਬ ਦੇ ਵਿੱਚ ਨੰਬਰ ਇੱਕ। ਸਾਨੂੰ ਮਾਣ ਆ ਕਿ ਅਸੀਂ ਪੰਜਾਬ ਦੇ ਨੰਬਰ ਇੱਕ ਸਕੂਲ ਆਫ ਐਮੀਨੈਂਸ ਦਾ ਹਿੱਸਾ ਹਾਂ ਅਤੇ ਬੜਾ ਮਾਣ ਮਹਿਸੂਸ ਹੁੰਦਾ ਹੈ ਅਸੀਂ ਜਦੋਂ ਬੱਚਿਆਂ ਨੂੰ ਆਪਣੀ ਕਲਾ ਜਿਹੜੀ ਆ ਉਹ ਸਾਂਝੀ ਕਰਦੇ ਹਾਂ। ਸਾਡਾ ਸੱਭਿਆਚਾਰ ਉਹ ਅੱਗੇ ਲੈ ਕੇ ਜਾਣਗੇ, ਸਾਡੀ ਵਿਰਾਸਤ ਨੂੰ ਅੱਗੇ ਲੈ ਕੇ ਜਾਣਗੇ, ਸਾਂਭਣਗੇ ਅਤੇ ਅਗਲੀਆਂ ਪੀੜ੍ਹੀਆਂ ਤੱਕ ਪਹੁੰਚਾਉਣਗੇ। ਇਹ ਸਾਰਾ ਪੰਜਾਬ ਗੌਰਮੈਂਟ ਦਾ ਹੀ ਉਪਰਾਲਾ ਹੈ ਅਤੇ ਅਸੀਂ ਬਹੁਤ ਇੱਕ ਵਾਰੀ ਬਹੁਤ ਬਹੁਤ ਧੰਨਵਾਦੀ ਹਾਂ ਉਹਨਾਂ ਦੇ।